ਸਕਦੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਬਾਰਿਸ਼ ਤੇ ਹੜ੍ਹਾਂ ਦੀ ਜਿਹੜੀ ਮੁਸੀਬਤ ਆ ਲੋਕਾਂ ਨੂੰ ਝੱਲਣੀ ਪੈ ਰਹੀ ਹੈ ਤੇ ਉਸੇ ਮੱਦੇਨਜ਼ਰ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਪਾਰਟੀਆਂ ਵੱਲੋਂ ਆਪਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਪੀੜਤ ਲੋਕ ਹੈਗੇ ਉਹਨਾਂ ਦੀ ਸਪੋਰਟ ਕੀਤੀ ਜਾਵੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਉਸੇ ਲੜੀ ਦੇ ਤਹਿਤ ਅੱਜ ਸਰਦਾਰ ਦਰਸ਼ਨ ਸਿੰਘ ਬਰਾੜ, ਜਿਹੜੇ ਸਾਬਕਾ ਐਮਐਲਏ ਹੈਗੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਸੁਪੁੱਤਰ ਸਰਦਾਰ ਕਮਲਜੀਤ ਸਿੰਘ ਬਰਾੜ ਵੱਲੋਂ ਇੱਕ ਵਿਸ਼ੇਸ਼ ਇਕੱਠ ਕੀਤਾ ਗਿਆ। ਉਸ ਇਕੱਠ ਦੇ ਵਿੱਚ ਇਹ ਤਹੱਈਆ ਕੀਤਾ ਗਿਆ ਕਿ ਵੀ ਜਿੰਨੇ ਜਿਹੜੇ ਪੀੜਤ ਲੋਕ ਹੈਗੇ ਆ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਆਪਦਾ ਰਾਸ਼ਨ ਤੇ ਹੋਰ ਸਮਾਨ ਇਕੱਠਾ ਕਰਕੇ ਤੇ ਵੱਖ-ਵੱਖ ਏਰੀਏ ਦੇ ਵਿੱਚ ਜਾਇਆ ਜਾਊਗਾ ਤੇ ਉਹਨਾਂ ਦੀ ਸਹਾਇਤਾ ਕੀਤੀ ਜਾਊਗੀ। ਤੇ ਇਸੇ ਨੂੰ ਲੈ ਕੇ ਅੱਜ ਅਸੀਂ ਸਰਦਾਰ ਕਮਲਜੀਤ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਜਿੱਥੇ ਇਸ ਟਾਈਮ ਇਕੱਠ ਹੈਗਾ, ਲੋਕ ਬੈਠੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਤਕਰੀਰਾਂ ਵੀ ਚੱਲ ਰਹੀਆਂ ਹੈਗੀਆਂ ਤੇ ਨਾਲ ਦੀ ਨਾਲ ਸਰਕਾਰ ਦੇ ਉੱਪਰ ਨਿਸ਼ਾਨੇ ਵੀ ਲਾਏ ਜਾ ਰਹੇ ਆ। ਤੇ ਇਸ ਸੰਬੰਧੀ ਅਸੀਂ ਸਰਦਾਰ ਦਰਸ਼ਨ ਸਿੰਘ ਬਰਾੜ ਦੇ ਸੁਪੁੱਤਰ ਸਰਦਾਰ ਕਮਲਜੀਤ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਟਿੰਗ ਦਾ ਮਕਸਦ ਆਪਣੇ ਭਰਾਵਾਂ ਨਾਲ ਖੜਨ ਦਾ ਹੈ। ਸਾਰੇ ਸਾਥੀਆਂ ਨੂੰ, ਸਾਰੀ ਸੰਗਤ ਨੂੰ ਇਕੱਠੇ ਕਰਕੇ ਜਿਹੜੀ ਸਰਕਾਰੀ ਆਫਤ ਆ, ਇਹਨੂੰ ਸਰਕਾਰੀ ਆਫਤ ਕਵਾਂਗੇ, ਕੁਦਰਤੀ ਆਫਤ ਨਹੀਂ, ਕਿਉਂਕਿ ਇਹ ਸਰਕਾਰਾਂ ਦੀ ਲਿਆਂਦੀ ਹੋਈ ਆਫਤ ਆ। ਤਾਂ ਉਸ ਸਰਕਾਰੀ ਆਫਤ ਨਾਲ ਕਿਵੇਂ ਨਜਿੱਠਣਾ ਹੈ? ਜਿਵੇਂ ਪਹਿਲਾਂ ਸਾਡੇ ਪੁਰਖੇ ਵੱਡੇ ਅਬਦਾਲੀ ਨਾਲ ਭਿੜਦੇ ਰਹੇ ਆ, ਸਾਡਾ ਲੋਹਾ ਖੜਕਦਾ ਰਿਹਾ ਉਹਨਾਂ ਨਾਲ, ਅਸੀਂ ਅੰਗਰੇਜ਼ਾਂ ਨਾਲ ਭਿੜੇ ਆ। ਹੁਣ ਇਹ ਸਰਕਾਰੀ ਆਫਤ ਇੱਕ ਹੋਰ ਆ ਗਈ ਆ। ਉਹ ਵੀ ਵੱਡੀਆਂ ਹਕੂਮਤਾਂ ਸੀ, ਉਹ ਵੀ ਸਰਕਾਰੀ ਆਫਤਾਂ ਸੀ। ਤੇ ਇਸ ਸਰਕਾਰੀ ਆਫਤ ਨਾਲ ਭਿੜਨ ਲਈ ਜਿਹੜੀ ਦੋ ਸਰਕਾਰਾਂ ਦੀ ਲਿਆਂਦੀ ਹੋਈ ਆ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਜਿਹਨੂੰ ਪਤਾ ਸੀ ਕਿ ਇੰਨਾ ਪਾਣੀ ਇਕੱਠਾ ਹੋ ਰਿਹਾ ਤੇ ਇੰਨਾ ਪਾਣੀ ਜੇ ਛੱਡਣਗੇ ਇਕੱਠਾ ਤਾਂ ਪੰਜਾਬ ਡੁੱਬੂਗਾ। ਤਾਂ ਉਹਨਾਂ ਨੇ ਮਤਲਬ ਸਾਡਾ ਜਿਹੜਾ ਸਾਨੂੰ ਵੱਢਣ ਲਈ ਜਿਹੜਾ ਕੁਹਾੜਾ ਭਾਜਪਾ ਵਰਤ ਰਹੀ ਹੈ ਨਾ, ਉਸ ਕੁਹਾੜੇ ਦਾ ਦਸਤਾ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਆ। ਉਹ ਉਸ ਆਫਤ ਨਾਲ ਨਜਿੱਠਣ ਲਈ ਅਸੀਂ ਇਕੱਠੇ ਹੋਏ ਆ। ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਆਂਢ ਗੁਆਂਢ ਵੀ ਦੇਖੋ ਤੇ ਉਹਨਾਂ ਭਰਾਵਾਂ ਦੀ ਮਦਦ ਕਰਨ ਲਈ ਵੀ, ਜਿਹੜੇ ਭਰਾ ਸਿਰਫ ਆਪਣੇ ਭਰਾਵਾਂ ਵੱਲ ਝਾਕ ਰਹੇ ਆ ਜਾਂ ਪਾਤਸ਼ਾਹ ਦੀ ਰਹਿਮਤ ਦੇ ਉੱਤੇ ਬੈਠੇ ਆ, ਉਹ ਸਰਕਾਰਾਂ ਮੂਹਰੇ ਹੱਥ ਨਹੀਂ ਅੱਡ ਰਹੇ।
ਅੱਜ ਤੁਸੀਂ ਕਿਸ ਤਰ੍ਹਾਂ ਦੀ ਜਿਹੜਾ ਮੀਟਿੰਗ ਕੀਤੀ ਹੈ, ਕਿਹੋ ਜਿਹਾ ਤੁਸੀਂ ਮਦਦ ਕਰਨ ਵਾਸਤੇ ਜਾ ਰਹੇ ਹੋ, ਕਿਹੜੇ ਏਰੀਏ ਜਾ ਰਹੇ ਹੋ?
ਦੇਖੋ, ਅਜਨਾਲਾ ਜਿਹੜਾ ਸਭ ਤੋਂ ਵੱਧ ਪੀੜਤ ਆ, ਅਜਨਾਲੇ ਦੇ ਰਸਤੇ ਬੰਦ ਹੋ ਗਏ ਆਲੇ ਦੁਆਲੇ ਦੇ ਸਾਰੇ। ਇੱਕ ਤਾਂ ਉਹ ਬਾਰਡਰ ਵਾਲਾ ਏਰੀਆ ਹੈ, ਇੱਕ ਉੱਥੇ ਪਹੁੰਚਣ ਲਈ ਜਿਹੜੇ ਰਾਹ ਸੀ ਉਹ ਰਾਹ ਟੁੱਟੇ, ਸੜਕਾਂ ਟੁੱਟ ਗਈਆਂ, ਉੱਥੇ ਕੋਈ ਜਾ ਨਹੀਂ ਰਿਹਾ। ਤੇ ਇਹ ਨਹੀਂ ਹੈਗਾ ਕਿ ਕੋਈ ਜਮੇ ਹੀ ਨਹੀਂ ਜਾ ਰਿਹਾ, ਉੱਥੇ ਵੀ ਭੈਣ ਭਾਈ ਗਏ ਆ, ਪਰ ਉੱਥੇ ਵੱਧ ਲੋੜ ਆ। ਜਿਵੇਂ ਸ਼ਹਿਰਾਂ ਦੇ ਮੇਰੇ ਦੋਸਤ ਮੈਨੂੰ ਪੁੱਛ ਕੇ ਜਾਂਦੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਆ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਮੈਂ ਉਹਨਾਂ ਦੇ ਨੰਬਰ ਦਿੰਦਾ ਜਿਹੜੇ ਦੋਸਤ ਕੈਂਪ ਲਾਈ ਬੈਠੇ ਆ। ਪਰ ਉਹ ਸ਼ਹਿਰਾਂ ਦੇ ਜਿਹੜੇ ਭਰਾ ਏ ਉਹ ਰਾਸ਼ਨ ਪਾਣੀ, ਖਾਣ ਪੀਣ ਦੀਆਂ ਵਸਤਾਂ ਲੈ ਕੇ ਜਾ ਰਹੇ ਆ। ਤੇ ਅਸੀਂ ਪਿੰਡਾਂ ਵਾਲੇ ਭਰਾਵਾਂ ਦੀ ਮੀਟਿੰਗ ਇਸ ਕਰਕੇ ਕੀਤੀ ਹੈ ਕਿ ਇਨਸਾਨਾਂ ਦੇ ਖਾਣੇ ਦੇ ਨਾਲ ਨਾਲ ਪਸ਼ੂਆਂ ਦਾ ਖਾਣਾ, ਪੱਠੇ, ਅਚਾਰ, ਫੀਡ, ਹੋਰ ਜਿਹੜੀ ਵੀ ਚੀਜ਼ ਅਸੀਂ ਲਿਜਾ ਸਕਦੇ ਹਾਂ, ਉਹਦੀ ਬਹੁਤ ਵੱਡੀ ਲੋੜ ਹੈ।
ਬਰਾੜ ਸਾਹਿਬ, ਜਿਵੇਂ ਤੁਸੀਂ ਕਿਹਾ ਸਰਕਾਰੀ ਆਫਤ ਆ, ਪਰ ਜੇ ਲਗਾਤਾਰ ਜਿਹੜੀ ਬਾਰਿਸ਼ ਆ ਉਹ ਲਗਾਤਾਰ ਹੋ ਰਹੀ ਆ, ਇਹਨੂੰ ਆਪਾਂ ਸਰਕਾਰੀ ਆਫਤ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਆਪਣੇ ਜੇ ਬਾਘੇ ਪੁਰਾਣੇ ਹਲਕੇ ਦੀ ਗੱਲ ਕਰੀਏ, ਲੋਕਾਂ ਦੇ ਘਰ ਚੋ ਰਹੇ ਆ, ਲੋਕਾਂ ਦਾ ਬਹੁਤ ਬੁਰਾ ਹਾਲ ਆ। ਸਰਕਾਰੀ ਆਫਤ ਆਪਾਂ ਨੂੰ ਕਿਵੇਂ ਕਹਿ ਸਕਦੇ ਹਾਂ?
ਘਰ ਚੋ ਰਹੇ ਆ ਨਾ, ਉਹ ਜਿਹਦੀ ਛੱਤ ਕਮਜ਼ੋਰ ਆ ਉਹ ਚੋ ਰਹੀ ਆ। ਪਾਣੀ ਤਾਂ ਨਹੀਂ ਨਾ ਖੜਾ ਕਿਸੇ ਦੇ, ਕਿਸੇ ਦੇ ਲੱਕ ਲੱਕ ਪਾਣੀ ਤਾਂ ਨਹੀਂ ਖੜਾ, ਕਿਸੇ ਪਾਸੋਂ ਆਇਆ ਪਾਣੀ ਆਇਆ ਤਾਂ ਨਹੀਂ ਆਇਆ ਵੀ ਵਹਾ ਕੇ ਲੈ ਜਾਊਗਾ। ਇਸ ਤਰੀਕੇ ਦਾ ਕੋਈ ਸਾਡੇ ਨਾ ਤਾਂ ਸੂਆ ਟੁੱਟਿਆ ਨਾ ਨਹਿਰ ਟੁੱਟੀ ਆ ਕੋਈ। ਤੁਸੀਂ ਫੂਲੇ ਵਾਲਾ ਪਿੰਡ ਨੇੜੇ ਆ ਆਪਣੇ, ਨਹਿਰ ਜਾ ਕੇ ਦੇਖੋ ਯਾਰ। ਆ ਫੂਲੇ ਵਾਲੇ ਦੀ ਸੰਗਤ ਖੜੀ, ਮੈਂਬਰ ਸਾਹਿਬ, ਤੁਹਾਡੇ ਨਹਿਰ 'ਚ ਪਾਣੀ ਤਾਂ ਨਹੀਂ ਹੈਗਾ ਨਾ? ਨਹਿਰ 'ਚ ਪਾਣੀ ਹੈ ਨਹੀਂ। ਕਿਉਂ ਨਹੀਂ ਪਾਣੀ ਛੱਡਦੇ ਨਹਿਰਾਂ 'ਚ ਬਈ?
ਇਕੱਠਾ ਕਰਦੇ ਆ।
ਕਾਹਦੇ ਲਈ ਇਕੱਠਾ ਕਰ ਰਹੇ ਹਾਂ ਪਾਣੀ ਅਸੀਂ? ਇਹ ਪਾਣੀ ਕੇਂਦਰ ਸਰਕਾਰ ਨੇ ਆਪਦੀ ਬੀ ਟੀਮ, ਜਿਹੜੀ ਪੰਜਾਬ 'ਚ ਰਾਜ ਕਰ ਰਹੀ ਹੈ ਆਮ ਆਦਮੀ ਪਾਰਟੀ, ਆਰਐਸਐਸ ਦੀ ਬੀ ਟੀਮ ਦੇ ਰਾਹੀਂ ਦਿੱਲੀ ਨੂੰ, ਹਰਿਆਣੇ ਨੂੰ ਤੇ ਰਾਜਸਥਾਨ, ਇਹਨਾਂ ਨੂੰ ਪਾਣੀ ਦੇਣ ਲਈ ਵੱਧ ਪਾਣੀ ਦੇਣਾ ਸੀ ਇਹਨਾਂ ਨੇ ਇਕੱਠਾ ਕਰਕੇ, ਉਹਦੇ ਲਈ ਇਕੱਠਾ ਕਰ ਰਹੇ ਸੀ ਪਾਣੀ। ਪਰ ਇਹ ਕਿਤੇ ਨਾ ਕਿਤੇ ਇਹ ਗੱਲ ਭੁੱਲ ਗਏ ਕਿ ਇੰਨਾ ਪਾਣੀ ਇਕੱਠਾ ਕਰਨ ਤੋਂ ਬਾਅਦ ਤੇ ਉਹਨੂੰ ਛੱਡਾਂਗੇ ਕਿੱਥੇ? ਹੁਣ ਦਿੱਲੀ ਨਾ ਕਰੀ ਜਾਂਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਪਾਣੀ ਦੀ, ਵੀ ਸਾਡਾ ਜਿਹੜਾ ਦਿੰਨੇ ਹੋ ਉਹਦੇ 'ਚ ਵੀ ਘੱਟ ਕਰ ਦਿਓ। ਯਾਰ ਇਹ ਰਾਈਪੇਰੀਅਨ ਲਾਅ ਆ ਯਾਰ, ਪੜ੍ਹੋ ਰਾਈਪੇਰੀਅਨ ਲਾਅ, ਲੀਡਰਾਂ ਨੂੰ ਪੜ੍ਹਨਾ ਚਾਹੀਦਾ ਸਾਰਿਆਂ ਨੂੰ ਕਿ ਜੇ ਕੋਈ ਸੂਬਾ ਪਾਣੀ ਦੇ ਨਾਲ ਜਿਹਦੀ ਤਬਾਹੀ ਹੁੰਦੀ ਆ ਤੇ ਪਾਣੀ ਦਾ ਹੱਕਦਾਰ ਵੀ ਉਹੀ ਆ। ਤੇ ਅਸੀਂ ਪਾਣੀ ਪਿੱਛੇ ਤਾਂ ਲੜੀ ਜਾਂਦੇ ਆ ਕਿ ਸਾਡੇ ਕੋਲ ਤਾਂ ਵਾਧੂ ਪਾਣੀ ਹੈ ਨਹੀਂ, ਤੇ ਅੱਜ ਸਾਡੇ ਕੋਲ ਇਹ ਪਾਣੀ ਨਾਲ ਕਹਿੰਦੇ ਹੁੰਦੇ ਆ ਨਾ ਵੀ ਸੁੱਕੀ ਖੇਤੀ ਤਾਂ ਹਰੀ ਹੋ ਜਾਂਦੀ ਆ, ਪਾਣੀ ਨਾਲ ਮਰੀ ਹੋਈ ਹਰੀ ਨਹੀਂ ਹੁੰਦੀ। ਇਹ ਇੱਕ ਚਾਲ ਆ, ਸਾਜ਼ਿਸ਼ ਆ। ਇਹ ਵੀ ਅਬਦਾਲੀ ਹੁਣਾਂ ਦੇ ਚੇਲੇ ਨੇ, ਉਹਨਾਂ ਦੇ ਹੀ ਵਾਰਸ ਨੇ ਇਹ। ਮੋਦੀ ਕਿਤੇ ਆ, ਭਗਵੰਤ ਮਾਨ ਹੋਰੀਂ, ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੇ ਵੀ ਲੱਖ ਯਤਨ ਕਰੇ ਤੇ ਇਹ ਵੀ ਆਪਦਾ ਯਤਨ ਕਰਕੇ ਜ਼ੋਰ ਲਾ ਕੇ ਵੇਖ ਲੈਣ। ਇਹਨਾਂ ਨੇ ਅੱਜ ਵੀ ਹੱਥ ਨਹੀਂ ਅੱਡਣੇ ਪੰਜਾਬ ਵਾਲਿਆਂ ਨੇ।
ਮੁੱਖ ਮੰਤਰੀ ਭਗਵੰਤ ਮਾਨ ਅੱਗੇ ਕੱਲ ਇੱਕ ਲੇਡੀ ਸੀਗੀ, ਉਹ ਰੋਈ ਆ, ਭਗਵੰਤ ਮਾਨ ਵੀ ਤੇ ਮੁੱਖ ਮੰਤਰੀ ਵੀ ਰੋ ਪਏ ਉਹਨੂੰ ਦੇਖ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਰੋਣਾ ਤੁਹਾਨੂੰ ਰੋਣਾ ਲੱਗਦਾ ਉਹ? ਮੁੱਖ ਮੰਤਰੀ ਸਾਹਿਬ ਰੋਵੋ ਨਾ, ਲੋੜਾਂ ਪੂਰੀਆਂ ਕਰੋ ਉਹਨਾਂ ਦੀਆਂ, ਹੱਥ ਬੰਨ੍ਹੇ ਤੁਹਾਡੇ ਮੂਹਰੇ, ਰੋਵੋ ਨਾ। 100 ਗਨਮੈਨ ਦੇ ਵਿਚਾਲੇ ਬੈਠ ਕੇ, ਇਕੱਲੇ ਥੱਲੇ ਧਰਤੀ ਤੇ ਬੈਠ ਕੇ ਰੋਟੀਆਂ ਨਾ ਖਾਓ, ਉੱਥੇ ਬੈਠ ਕੇ ਪ੍ਰਸ਼ਾਦਾ ਛਕਣ ਦੇ ਡਰਾਮੇ ਨਾ ਕਰੋ। ਉਹ ਜਿਹੜੀ ਬੀਬੀ ਰੋਈ ਆ ਨਾ, ਤੁਸੀਂ ਗੱਲ ਕਰਦੇ ਹੋ, ਉਹ ਬੀਬੀ ਤੁਸੀਂ ਦੱਸੋ ਹੜ੍ਹ ਪੀੜਤ ਸੀ ਉਹ? ਉਹਦੇ ਕੰਨਾਂ 'ਚ ਸੋਨਾ, ਉਹਦੇ ਹੱਥਾਂ ਤੇ ਘੜੀਆਂ, ਬਾਹਾਂ 'ਚ ਸੋਨਾ ਉਹਦੇ, ਉਹਦੇ ਗਲ ਦੇ ਵਿੱਚ ਆਇਡੈਂਟੀ ਕਾਰਡ ਆਮ ਆਦਮੀ ਪਾਰਟੀ ਦਾ ਪਾਇਆ ਹੋਇਆ, ਉਹਦੇ ਸਿਰ ਦੇ ਉੱਤੇ ਵਾਲ ਚੰਗੀ ਤਰ੍ਹਾਂ ਵਾਹ ਕੇ ਸਜਾ ਕੇ ਕਲਿੱਪ ਲਾਏ ਆ ਉਸ ਭੈਣ ਦੇ। ਉਹ ਹੜ੍ਹ ਨਾਲ ਪੀੜਤ ਸੀ? ਹੜ੍ਹ ਪੀੜਤ ਬੀਬੀਆਂ ਦੇਖੋ, ਹੜ੍ਹ ਪੀੜਤ ਸਾਡੀ ਇੱਕ ਬੀਬੀ ਅਫਸਰ ਆ ਸਾਕਸ਼ੀ ਸਾਹਨੀ, ਡੀਸੀ ਆ ਉਹ, ਡਿਪਟੀ ਕਮਿਸ਼ਨਰ। ਉਹਦੇ ਕੱਪੜੇ ਦੇਖਿਆ ਕਰੋ ਰੋਜ਼, ਉਹਦੇ ਵਾਲ ਦੇਖਿਆ ਕਰੋ ਸਿਰ ਦੇ ਰੋਜ਼ ਖਿੱਲਰੇ, ਜਿਹੜੀ ਸੇਵਾ ਕਰ ਰਹੀ ਆ। ਉਹ ਪੀੜਤ ਵੀ ਨਹੀਂ ਉਹ, ਪਰ ਉਹ ਸੇਵਾ ਕਰ ਰਹੀ ਆ। ਉਹਦਾ ਔਰਾ ਦੇਖੋ ਕਿਹੋ ਜਿਹਾ ਬਣਿਆ ਹੋਇਆ। ਤੇ ਤੁਸੀਂ ਇਹਨੂੰ ਕਹਿ ਰਹੇ ਹੋ ਕਿ ਉਹ ਬੀਬੀ ਦੇ ਗਲ ਲੱਗ ਕੇ ਰੋ ਰਿਹਾ। ਯਾਰ ਐਡੀ ਮਾੜੀ ਸਕ੍ਰਿਪਟ, ਐਡਾ ਮਾੜਾ ਰੋਲ, ਯਾਰ ਡਰਾਮਿਆਂ ਦੀ ਲੋੜ ਆ ਪੰਜਾਬ ਨੂੰ? ਅਸੀਂ ਡਰਾਮੇਬਾਜ਼ ਚੁਣਿਆ ਯਾਰ? ਓਏ ਅਸੀਂ ਮਦਦ ਦੀ ਮੰਗ ਕਰ ਰਹੇ ਹਾਂ, ਮਦਦ ਦੀ ਲੋੜ ਆ।
ਉਹ ਉਧਰ ਨੂੰ ਤੁਰਨਾ ਨਹੀਂ। ਫਿਰ ਅੱਜ ਤੁਸੀਂ ਦੇਖਿਆ, ਉਹੀ ਬੀਬੀ ਦੀ ਫੋਟੋ ਤੁਸੀਂ ਦੇਖੀ ਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੀ ਹੈ ਗਲ 'ਚ ਪੱਟੀ ਪਾ ਕੇ, ਤੇ ਉਹੀ ਬੀਬੀ ਫਿਰੋਜ਼ਪੁਰ ਤੋਂ ਲਿਜਾ ਕੇ ਉੱਥੇ ਖੜੀ ਕਰ ਲਈ। ਯਾਰ, ਇਹਦੀ ਕੀ ਲੋੜ ਆ? ਮਤਲਬ ਤੂੰ ਆਮ ਲੋਕਾਂ ਕੋਲ ਜਾ ਨਹੀਂ ਸਕਦਾ, ਕਿਸੇ ਰੋਂਦੇ ਦੇ ਹੰਝੂ ਨਹੀਂ ਪੂੰਝ ਸਕਦਾ, ਤੂੰ ਡਰਾਮੇ ਕਰ ਰਿਹਾ। ਅਸੀਂ ਦੇਖਿਆ 10 ਵਾਰ ਡਰਾਮੇ ਕੀਤਿਆਂ ਨੇ। ਜਦੋਂ ਕੇਜਰੀਵਾਲ ਨੂੰ ਸ਼ਰਾਬ ਦੇ ਕੇਸ 'ਚ ਫੜਿਆ ਸੀ, ਸਟੇਜ ਤੇ ਰੋ ਰਿਹਾ ਸੀ, ਯਾਰ ਅਸੀਂ ਸਕੂਲ ਬਣਾ ਰਹੇ ਹਾਂ, ਕੀ ਗੁਨਾਹ ਕਰ ਰਹੇ ਹਾਂ, ਉਦੋਂ ਵੀ ਝੂਠਾ ਰੋ ਰਿਹਾ ਸੀ। ਪਾਣੀ ਅੱਖਾਂ 'ਚ ਆਉਂਦਾ ਨਹੀਂ। ਅੱਖਾਂ 'ਚ ਪਾਣੀ ਉਹਨਾਂ ਦੇ ਆ ਜਿਹੜੇ ਇਸ ਤਬਾਹੀ ਦੇ ਨਾਲ ਜੂਝ ਰਹੇ ਆ, ਲੜ ਰਹੇ ਆ। ਕਿਸ਼ਤੀਆਂ ਦੀ ਲੋੜ ਆ, ਰਾਸ਼ਨ ਦੀ ਲੋੜ ਆ, ਪੱਠਿਆਂ ਦੀ ਲੋੜ ਆ। ਸੋ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦੇ ਇੰਤਜ਼ਾਮ ਕਰੋ, ਡਰਾਮੇ ਨਾ ਕਰੋ। ਨਾ ਤੁਸੀਂ ਬੈਠੋ ਥੱਲੇ ਰੋਟੀ ਖਾਓ, ਸਾਡੇ ਵੱਲੋਂ ਤੁਸੀਂ ਆਪਦੇ ਸੋਹਣੇ ਘਰੇ ਬੈਠ ਕੇ ਟੇਬਲ ਤੇ ਰੋਟੀ ਖਾਓ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ। ਸੈਕਟਰੀਏਟ ਬੈਠੋ, ਘਰੇ ਬੈਠੋ, ਆਪਦੇ ਮੰਤਰੀ ਜਿਹੜੇ ਕੁੜਤੇ ਲਬੇੜੀ ਫਿਰਦੇ ਉਹਨਾਂ ਨੂੰ ਘਰੇ ਬਿਠਾਓ। ਵਿਧਾਨ ਸਭਾ ਦੇ ਵਿੱਚ ਜਦੋਂ ਇਹਨਾਂ ਦੇ ਮੰਤਰੀ ਨੂੰ ਕਿਹਾ ਸੀ, ਉਹ ਕਹਿੰਦਾ ਜੀ ਪੂਰੇ ਇੰਤਜ਼ਾਮ ਕੀਤੇ ਹੋਏ ਆ ਹੜ੍ਹਾਂ ਨਾਲ ਨਜਿੱਠਣ ਦੇ, ਤੇ ਆਹ ਇੰਤਜ਼ਾਮ ਦੇਖ ਲਓ। ਤੁਸੀਂ ਫਿਰ ਕਹਿੰਦੇ ਹੋ ਸਰਕਾਰੀ ਆਫਤ ਨਾ ਕਹੀਏ। ਸਰਕਾਰੀ ਆਫਤ ਹੈ, ਸਰਕਾਰ ਦੀ ਲਿਆਂਦੀ ਹੋਈ ਆਫਤ ਆ, ਮਿਲ ਕੇ ਲਿਆਂਦੀ ਹੋਈ ਆਫਤ ਆ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਰਕਾਰਾਂ ਇਹ ਗੱਲ ਭੁੱਲ ਜਾਣ ਕਿ ਇਸ ਪੰਜਾਬ ਨੂੰ ਦਬਾ ਸਕਣਗੇ। ਉਹ ਕਹਿੰਦੇ ਆ ਜਿੰਨਾ ਚਿਰ ਇਹਨਾਂ ਕੋਲ ਜ਼ਮੀਨਾਂ ਹੈ, ਓਨਾ ਚਿਰ ਇਹ ਲੜਨਗੇ, ਭਿੜਨਗੇ, ਕਿਉਂਕਿ ਸਰਕਾਰ ਇਸ ਗੱਲ ਤੋਂ ਮਾਨਸਿਕ ਤੌਰ ਤੇ ਪੀੜਤ ਆ। ਜਿਹੜਾ ਹੰਕਾਰੀ ਬੰਦਾ ਹੁੰਦਾ ਨਾ, ਹੰਕਾਰਿਆ ਹੋਇਆ, ਉਹ ਹੰਕਾਰੇ ਹੋਏ ਬੰਦੇ ਨੂੰ ਇਹ ਗੱਲ ਚੁੱਭ ਜਾਂਦੀ ਆ ਕਿ ਮੇਰੇ ਮੂਹਰੇ ਕਿਵੇਂ ਕੋਈ ਖੜ ਗਿਆ। ਸਵਾ ਸਾਲ ਬਾਰਡਰ ਤੇ ਬੈਠਾ ਰਿਹਾ ਨਾ ਪੰਜਾਬ, ਇਹ ਚੁੱਭ ਰਿਹਾ ਕਿ ਇਹਨਾਂ ਨੇ ਸਾਰੀ ਦੁਨੀਆ ਨੂੰ ਸੰਘਰਸ਼ ਕਰਨਾ ਸਿਖਾਤਾ। ਅੰਗਰੇਜ਼ਾਂ ਨੇ ਵੀ ਟਰੈਕਟਰ ਸੜਕਾਂ ਤੇ ਲਿਆਂਦੇ। ਯੂਰਪ ਦੇ ਵਿੱਚ ਦੇਖਿਆ ਹੋਣਾ ਪਿਛਲੇ ਸਾਲ ਜਦੋਂ ਧਰਨੇ ਮੁਜ਼ਾਹਰੇ ਕਰ ਸੀ, ਉਹ ਸਾਡੇ ਕਿਸਾਨਾਂ ਦੀ ਵਜ੍ਹਾ ਕਰਕੇ ਉਹਨਾਂ ਨੇ ਦੇਖਿਆ ਕਿ ਆਹ ਕਿਸਾਨ ਆਏਂ ਧਰਨੇ ਲਾਉਂਦੇ ਆ। ਸਾਡੇ ਕਿਸਾਨਾਂ ਨੇ ਪੂਰੀ ਦੁਨੀਆ ਦੀ ਤਸਵੀਰ ਬਦਲੀ ਆ। ਤੇ ਇਹੀ ਇਹਨਾਂ ਦੇ ਮੰਤਰੀ, ਇਹੀ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਕਿ ਵੱਡੇ ਵੱਡੇ ਟਰੈਕਟਰ ਲਈ ਫਿਰਦੇ। ਅੱਜ ਬਾਈ ਵੱਡੇ ਵੱਡੇ ਟਰੈਕਟਰ ਹੀ ਖੜੇ ਆ ਉੱਥੇ ਬੰਨਾਂ ਦੇ ਉੱਤੇ। ਅੱਜ ਵੱਡੇ ਵੱਡੇ ਟਰੈਕਟਰਾਂ ਨਾਲ ਹੀ ਰੇਤਾ, ਮਿੱਟੀ ਲੈ ਕੇ ਜਾ ਰਹੇ ਆ, ਰਾਸ਼ਨ ਲੈ ਕੇ ਜਾ ਰਹੇ ਆ, ਪਸ਼ੂਆਂ ਦਾ ਸਮਾਨ ਲੈ ਕੇ ਜਾ ਰਹੇ ਆ ਵੱਡੇ ਵੱਡੇ।
ਤੁਸੀਂ ਕਦੋਂ ਜਾ ਰਹੇ ਹੋ ਲੈ ਕੇ ਸੱਚ?
ਅਸੀਂ ਦੇਖੋ, ਅਸੀਂ ਉੱਥੇ ਲਗਾਤਾਰ ਸੰਪਰਕ 'ਚ ਹਾਂ ਅਸੀਂ। ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਮੇਰੇ ਦੋਸਤ ਸ਼ਹਿਰਾਂ ਵਾਲੇ ਬਿਜ਼ਨਸਮੈਨ ਆ ਜਾਂ ਲੁਧਿਆਣੇ ਦੇ ਆ ਜਾਂ ਜਗਰਾਉਂ ਦੇ ਆ, ਉਹ ਰਾਸ਼ਨ ਲੈ ਕੇ, ਜਿਹੜਾ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚ ਚੁੱਕੇ, ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ ਸੀ। ਤੇ ਅਸੀਂ ਹਾਲਾਤਾਂ ਮੁਤਾਬਕ ਜਾਵਾਂਗੇ ਨਾ, ਜਿਹੜੀ ਚੀਜ਼ ਕਿਸੇ ਦੇ ਕੰਮ ਆਵੇ। ਐਂ ਆਪਾਂ ਲਿਜਾ ਕੇ ਉੱਥੇ ਉਹ ਚੀਜ਼ ਲੈ ਜਾਈਏ ਜਿਹੜੀ ਕੰਮ ਹੀ, ਨੰਬਰ ਬਣਾਉਣ ਦੀ ਦੌੜ ਨਹੀਂ ਇਹ। ਮੈਂ ਪਹਿਲਾਂ ਵੀ ਕਿਹਾ, ਉੱਥੇ ਭਾਸ਼ਣ ਦਿੰਦੇ ਨੇ ਕਿ ਮੈਂ ਇਹ ਕਹਿਣਾ ਕਿ ਦਿਖਾਵੇ ਦੀ ਲੋੜ ਨਹੀਂ, ਦਿਖਾਵਾ ਤਾਂ ਕਰੋ ਜੇ ਤੁਹਾਨੂੰ ਪ੍ਰਮਾਤਮਾ ਤੇ ਭਰੋਸਾ ਨਹੀਂ। ਪ੍ਰਮਾਤਮਾ ਵੇਖ ਰਿਹਾ ਹੈ ਕੌਣ ਦਿਲੋਂ ਸੇਵਾ ਕਰ ਰਿਹਾ, ਕੌਣ ਦਿਖਾਵੇ ਦੀ ਸੇਵਾ ਕਰ ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ।